ਨਹੀਂ ਜਾਈਦਾ, ਮਸਤ ਬਣਾ ਲੈਂਦੇ ਆ ਇਹ। ਉਹਨਾਂ ਮਸਤਾਂ ਦੀ ਗੱਲ, ਜਿਹੜੇ ਦੀਂਹਦੇ ਨਹੀਂ ਕਿਸੇ ਨੂੰ। ਉਹ ਪੱਥਰ ਦੀ ਇਮਾਰਤ ਹੈ, ਉਹ ਜਿੱਥੇ ਜਾ ਕੇ ਬਹਿਨੇ ਆਂ, ਉਹ ਤੇਰਾ ਪਤਾ ਨਹੀਂ ਮਿਲਦਾ, ਉਂਜ ਨਾਮ ਤਾਂ ਲੈਂਦੇ ਆਂ। ਚੁੱਭੀਆਂ ਵੀ ਲਾਈਆਂ ਨੇ, ਹਾਏ ਚੁੱਭੀਆਂ ਵੀ ਲਾਈਆਂ ਨੇ, ਹੋ ਮਨ ਫੇਰ ਵੀ ਗੰਦਾ ਏ। ਤੇਰੇ ਨਾਮ ਦੀ ਮਹਿਮਾ ਵੀ ਇੱਕ ਰੁਜ਼ਗਾਰ ਦਾ ਧੰਦਾ ਏ। ਬੜਾ ਖੌਰੂ ਪਾਇਆ ਏ, ਵੇ ਖਸਮਾ ਖੌਰੂ ਪਾਇਆ ਏ, ਉਹ ਬੜਾ ਖੌਰੂ ਪਾਇਆ ਏ। ਉਹ ਕੁੱਟ ਤਬਲੇ ਹੱਥਾਂ ਨੇ, ਪਰ ਜਿਨ੍ਹਾਂ ਨੂੰ ਤੂੰ ਦਿਸਦਾ ਏਂ, ਉਹ ਕੋਈ ਹੋਰ
ਹੀ ਅੱਖਾਂ ਨੇ, ਹੋਰ ਹੀ ਅੱਖਾਂ ਨੇ।
ਵੇ ਸਾਈਆਂ ਹੋਰ ਹੀ ਅੱਖਾਂ ਨੇ। ਉਹ ਤੇਰੇ ਧਿਆਨ ਨੂੰ ਭੰਡਣ ਲਈ ਵੇ ਪਾਏ ਰੰਗਲੇ ਜੋੜੇ ਨੇ।
ਓਏ ਹੋਏ ਹੋਏ।
ਉਹ ਤੇਰੇ ਧਿਆਨ ਨੂੰ ਭੰਡਣ ਲਈ ਉਹ ਪਾਏ ਰੰਗਲੇ ਜੋੜੇ ਨੇ। ਬਈ ਉਹ ਤਾਂ ਨੰਗ ਮਨੰਗੇ ਨੇ ਜੋ ਨੇ ਤੇਰੇ ਕੋਲੇ ਵੇ, ਜੋ ਸਿਰ ਪੈਰਾਂ ਤੱਕ ਤੇਰੇ, ਜੋ ਸਿਰ ਪੈਰਾਂ ਤੱਕ ਤੇਰੇ, ਓਏ ਉਹਨਾਂ
ਸਿਰ ਨੂੰ ਕੀ ਕੱਜਣਾ।
ਉਹ ਜਿੱਥੇ ਤਾਰ
ਹੀ ਜੁੜਦੀ ਨਾ, ਉਥੇ ਤੂੰਬਾ ਕੀ ਵੱਜਣਾ।
ਉਹਨੇ ਕੰਜਰੀ ਬਣਨਾ ਕੀ, ਉਹ ਖਸਮਾ ਕੰਜਰੀ ਬਣਨਾ ਕੀ, ਉਹ ਜਿਹਨੂੰ
ਤੱਕਾਂ ਨੇ, ਉਹ ਜਿਨ੍ਹਾਂ ਨੂੰ ਤੂੰ ਦਿਖਦਾ,
ਉਹ ਕੋਈ ਹੋਰ ਹੀ ਅੱਖਾਂ ਨੇ, ਕੋਈ ਹੋਰ ਹੀ ਅੱਖਾਂ ਨੇ।
ਉਹ ਸਾਈਆਂ
ਹੋਰ ਹੀ ਅੱਖਾਂ ਨੇ।
ਬੇਬੇ ਕੀ ਕਹਿੰਦੀ ਆ?
ਕੀ ਕਹਿੰਦੀ ਆ ਫਿਰ? ਉਹ ਅਗਲਾ ਕਿਹੜਾ ਕਹਿੰਦਾ?